ਨਹੀਂ ਠੰਡ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਚੱਲੇ ਆਪਾਂ ਡਿਊਟੀ ਤੇ, ਪੱਗ ਬੰਨ੍ਹ ਲਈ, ਤਿਆਰੀ ਵਿਆਰੀ ਹੋ ਗਈ। ਦਿਨ ਅੱਜ ਸਾਫ ਆ, ਧੁੰਦ ਬਿਲਕੁਲ ਨਹੀਂ ਹੈਗੀ, ਧੁੱਪ ਚੜੀ ਹੋਈ ਆ ਪੂਰੀ। ਤੇ ਇਧਰੋਂ ਬਾਦਸ਼ਾਹ ਮਹਾਰਾਜ ਕਹਿੰਦੇ ਅੱਜ ਠੰਡ ਹੈਗੀ। ਇਹਨਾਂ ਨੂੰ ਦੱਸੋਗੇ ਤੁਸੀਂ ਵੀ ਠੰਡ ਹੈਗੀ ਆ ਕਿ ਨਹੀਂ ਹੈਗੀ ਆ? ਹਾਂਜੀ, ਕੀ ਚਾਹੀਦਾ ਸੀ?
ਠੰਡ।
ਹੈਂ?
ਠੰਡ।
ਕਿੰਨੀ ਕੁ
ਵਾਲੀ।
ਠੰਡ ਤਾਂ ਹੈ ਨਹੀਂ, ਖਤਮ ਹੋ ਗਈ। ਉੱਪਰ ਤਾਂ ਚੱਕੋ। ਕਰਮਨ ਸਿੰਘ, ਕਰਮਨ ਰਜਾਈ ਛੱਡਣ ਨੂੰ ਤਿਆਰ ਨਹੀਂ ਹੈਗਾ। ਕਹਿੰਦਾ ਠੰਡ ਆ, ਠੰਡ ਦੇ ਵਿੱਚ ਮੇਰੀ ਛੁੱਟੀ ਮਰਵਾ ਦਿਓ। ਛੁੱਟੀਆਂ ਆਲਰੇਡੀ ਇਹਨੇ ਬਹੁਤ ਮਾਰ ਲਈਆਂ ਨੇ ਪਹਿਲਾਂ, ਸਕੂਲ ਜਾਣ ਦਾ ਟਾਈਮ ਆ ਹੁਣ, ਉਸ ਤੋਂ ਬਾਅਦ ਛੁੱਟੀਆਂ ਹੋਰ ਆ ਰਹੀਆਂ ਨੇ। ਆਹ ਤਿੰਨ ਚਾਰ ਦਿਨਾਂ ਬਾਅਦ ਛੱਬੀ ਜਨਵਰੀ ਦੀ ਵੀ ਛੁੱਟੀ ਆ, ਪੱਚੀ ਤਰੀਕ ਦੀ ਵੀ ਛੁੱਟੀ ਆ, ਤੇ ਤਿੰਨ ਚਾਰ ਛੁੱਟੀਆਂ ਚ ਮੌਜਾਂ ਹੀ ਮੌਜਾਂ ਜਵਾਕਾਂ ਨੂੰ, ਨਜ਼ਾਰੇ ਹੀ ਨਜ਼ਾਰੇ ਨੇ। ਐਤਕੀ ਭਗਵੰਤ ਮਾਨ ਨੇ ਨਜ਼ਾਰੇ ਲਿਆ ਰੱਖੇ ਨੇ ਇਹਨਾਂ ਨੂੰ। ਆ ਹੁਣ ਫੇਰ ਕਹੀ ਜਾਂਦਾ ਛੁੱਟੀ ਮਰਵਾ ਦਿਓ। ਸਰ ਐਕਚੁਅਲੀ ਪਤਾ ਕੀ ਆ, ਅੱਜ ਹੈਗਾ ਸ਼ਾਮ ਨੂੰ ਮੈਚ, ਸ਼ਾਮ ਨੂੰ ਛੇ ਵਜੇ ਅੱਜ ਮੈਚ ਚੱਲਣਾ ਹੈਗਾ ਟੀ ਟਵੰਟੀ ਵਾਲਾ, ਤੇ ਇਹ ਕ੍ਰਿਕਟ ਦਾ ਪੂਰਾ ਵੱਡਾ ਫੈਨ ਆ। ਇਹਨੂੰ ਐਵੇਂ ਮੈਚ, ਉਹ ਮੈਂ ਕਿਹਾ ਭਰਾਵਾ ਮੈਚ ਤਾਂ ਸਾਢੇ ਛੇ ਵਜੇ ਚੱਲੂਗਾ, ਸਕੂਲ ਤਾਂ ਤੇਰਾ ਤਿੰਨ ਵਜੇ ਬੰਦ ਹੋ ਜਾਊਗਾ, ਆਰਾਮ ਨਾਲ ਵਾਪਸ ਆ ਜਾਏਗਾ ਉਹਨਾਂ ਨੂੰ ਤਾਂ। ਹੁਣ ਕੌਣ ਸਮਝਾਵੇ ਇਹਨੂੰ ਦੱਸੋ। ਥੋੜੀ ਜਿਹੀ ਰੌਲਾ ਰੱਪਾ ਚੱਲ ਰਿਹਾ ਅੱਜ ਇਹਦਾ ਵੀ ਮੈਂ ਤਿਆਰ ਨਹੀਂ ਹੋਣਾ, ਕਦੇ ਕਦੇ ਕਰਦਾ ਹੁੰਦਾ, ਪਰ ਇਹੋ ਜਿਹੀ ਗੱਲ ਨਹੀਂ ਹੈ। ਸਕੂਲ ਜਾਣ ਨੂੰ ਬਹੁਤ ਪਿਆਰ ਕਰਦਾ, ਸਕੂਲ ਤੋਂ ਇਹ ਟਾਲਾ ਘੱਟ ਵੜਦਾ ਹੁੰਦਾ ਹੈਗਾ ਤੇ ਵਗ ਜਾਂਦਾ ਹੁੰਦਾ, ਮਾੜਾ ਮੋਟਾ ਕਰਦਾ ਹੁੰਦਾ, ਕਦੇ ਐ ਨਹੀਂ ਰੋਇਆ ਪਿੱਟਿਆ ਨਹੀਂ ਹੈਗਾ ਹੈਗਾ। ਹਾਂਜੀ, ਰੈਡੀ? ਅਜੇ ਰੈਡੀ ਨਹੀਂ ਹੋਏ ਸਮਾਰ ਕੇ। ਲਓ ਜੀ, ਰੋਟੀ ਤਿਆਰ ਹੈ, ਇੱਧਰ ਖਾਣਾ ਰੈਡੀ ਹੈ। ਕੀ ਆ, ਕੀ ਤਕਲੀਫ ਆ?
ਠੰਡ ਆ।
ਕਿੱਥੇ ਆ ਠੰਡ? ਦਿਖਾ। ਆ ਦੇਖੀ ਧੁੱਪ ਆ, ਆ ਕੀ ਆ?
ਉਹ ਤਾਂ ਮਾੜੀ ਮੋਟੀ ਆ।
ਧੁੱਪ ਚੜੀ ਪਈ ਆ, ਠੰਡ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਹੈਗਾ।
ਹਾਏ, ਮੈਨੂੰ ਲੱਗਦੀ ਆ।
ਹੈਂ? ਦੇਖਾਂ ਕੋਟੀ ਪਾਈ ਆ? ਪਾਇਆ ਤਾਂ ਹੈਗਾ ਸਾਰਾ ਕੁਛ।
ਠੰਡ ਲੱਗਦੀ ਆ।
ਠੰਡ ਕਾਹਨੂੰ ਲੱਗਦੀ ਆ?
ਬਲੇਜ਼ਰ ਪਾਉਣਾ।
ਬਲੇਜ਼ਰ ਪਾ ਲਾ ਫਿਰ। ਲਓ ਜੀ, ਹੁਣ ਨਵੇਂ ਨਵੇਂ ਬਹਾਨੇ ਸ਼ੁਰੂ ਹੋ ਜਾਂਦੇ ਆ ਇੱਥੇ ਆ ਕੇ, ਜਦੋਂ ਬੰਦੇ ਨੇ ਸਕੂਲ ਨਹੀਂ ਜਾਣਾ ਹੁੰਦਾ। ਲਓ ਜੀ, ਗਈ ਫੌਜ। ਲਓ ਭਰਾਵੋ, ਬਿਜੀ ਹੋ ਗਏ ਸੀ ਬਾਹਲੇ, ਤਾਂ ਕਰਕੇ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਸਕੇ। ਤੇ ਹੁਣ ਚਾਹ ਪੀਣ ਦਾ ਟਾਈਮ ਹੋ ਗਿਆ, ਚਾਹ ਆਈ ਪਈ ਆ, ਪਹੁੰਚ ਗਈ ਤੇ ਇਧਰੋਂ ਜੰਟਾ ਆ ਗਿਆ। ਜੰਟਾ ਕਿਵੇਂ ਆ? ਕਿੰਨੇ ਦਿਨ ਬਿਜੀ ਰਿਹਾ, ਕਿੱਥੇ ਸੀਗਾ, ਤੈਨੂੰ ਉਡੀਕਦਾ ਰਿਹਾ ਮੈਂ।
ਮੈਂ ਤਾਂ ਪੀ ਰਿਹਾ ਘਰੇ।
ਕਿਉਂ?
ਖੰਗੀ ਨਾ ਭਾਵੇਂ ਨੇ ਟਿਕਣ ਦਿਆ ਕਰੇ, ਇੱਥੋਂ ਨਹੀਂ ਬਚਕਾ ਨਾ ਦੀ ਦਾ ਖਤਮ ਨਹੀਂ, ਥੱਲੇ ਉਤਰਿਆ ਕਰੇ ਨਾ ਬਾਹਰ ਨਿਕਲਿਆ ਕਰੇ।
ਫੇਰ ਹੁਣ
ਦਮ ਜਿਹਾ ਚੜਿਆ ਰਿਹਾ ਕਰੇ।
ਲੱਸੀ ਪੀਂਦਾ ਹੋਏਗਾ।
ਦੋ ਕੁ ਦਿਨ ਹੀ ਪੀਤੀ ਸੀ।
ਹਾਂ
ਦੁੱਧ ਮੈਂ ਨਹੀਂ ਹਿੰਡੀ ਰਹਿਣ ਦੇਣਾ, ਹਟਾਤਾ ਉਹਨੇ ਫਿਰ ਕੰਜਰ ਨੇ।
ਹਾਂ, ਉਹ ਨਹੀਂ ਸਹੀ ਗੱਲ ਆ, ਪਰਹੇਜ਼ ਰੱਖਣਾ ਪੈਂਦਾ ਉਹਨਾਂ ਇਹਨਾਂ ਕੰਮਾਂ 'ਚ। ਹੁਣ ਤੂੰ ਵੀ ਚਾਹ ਚੱਕ ਲਿਆ।
ਧਾਰ ਸਤਨਾਮ ਵਾਹਿਗੁਰੂ। ਕੋਈ ਜਿਹਦੀ ਮੋਹਰ ਹੋਈ ਨਾ ਪੀਊਗਾ ਅਗਲਾ, ਆਪਾਂ ਕਿਹੜਾ ਪਿਉਨੇ ਕਿਸੇ ਨੂੰ ਹੈ।
ਇਹਦਾ ਗੱਲ ਹੈਗੀ ਆ ਕਰ। ਲੈ ਵੀ ਮਿੱਤਰੋ, ਇਹਨੂੰ ਤੁਸੀਂ ਪਹਿਲਾਂ ਵੀ ਮਿਲੇ ਹੋ।
ਲੱਗੀ ਹੋਈ ਹੈ। ਹਾਂ ਹਾਂ,
ਇਹ ਆਪਣਾ ਮਿੱਤਰ ਆ ਜੰਟਾ।
ਅੱਛਾ
ਜੰਟਾ ਕਿੰਨਾ ਦੀ ਹੱਲ ਪੈਂਦੀ ਆ?
ਹੈ ਬਾਰੇ ਕੇ
ਹੱਲ ਕਿੰਨਾ ਦੀ ਪੈਂਦੀ ਆਪਣੀ? ਬਾਰੇ ਕੇ, ਬਾਰੇ ਕੇ ਵੱਜਦੇ ਆ ਇਹ। ਤੇ ਬਾਹਲਾ ਪ੍ਰੇਮ ਕਰਦਾ ਬੰਦਾ, ਆਪਣੇ ਕੋਲੇ ਆਉਂਦਾ, ਬੈਠਦਾ, ਗੱਲਾਂ ਬਾਤਾਂ ਸੁਣਾਉਂਦਾ, ਜਦੋਂ ਰੂਹ ਖੁਸ਼ ਕਰ ਦਿੰਦਾ ਹੈਗਾ।
ਡੇਰੇ ਕੋਲ ਘਰ।
ਤੇ ਇਹਦਾ ਘਰ ਉਹ ਪਰਲੇ ਪਾਸੇ ਆ ਡੇਰੇ ਤੇ, ਮਤਲਬ ਕਿ ਪਿੰਡ ਦੇ ਫਿਰਨੀ ਦੇ ਉੱਤੋਂ ਦੀ ਜਾਈਦਾ ਹੈਗਾ।
ਹਾਂ,
ਤੇ ਆਪਾਂ ਜਿੱਥੇ ਟਿਕਾਣਾ ਉਹ ਪਿੰਡ ਦੇ ਜਮਾ ਬਿਲਕੁਲ ਇੱਧਰਲੇ ਪਾਸੇ ਆ, ਤੇ ਉੱਥੋਂ ਚੱਲ ਕੇ ਆ ਜੂਗਾ ਮਾਂ ਦਾ ਪੁੱਤ।
ਆਉਂਦੇ ਜਾਂਦੇ ਮਿਲਦਾ। ਹਾਂ,
ਅੱਛਾ, ਜਿਹਨੂੰ ਪਤਾ ਲੱਗਣਾ ਚਾਹੀਦਾ ਵੀ ਪਾਲੀ ਆ ਗਿਆ, ਵੀ ਪਾਲੀ ਆਇਆ ਹੋਇਆ ਅੱਜ, ਹੁਣ ਇਹਦੀ ਡਿਊਟੀ ਬਦਲ ਕੇ ਉਰੇ ਆ ਗਈ, ਉਰੇ ਆ ਜੂਗਾ। ਕੱਲ ਪਿਆਰਾ ਮਿਲਿਆ ਸੀ ਮੈਨੂੰ।
ਆਇਆ ਸੀ ਆਉਂਦਾ।
ਹਾਂ, ਮੈਂ ਕਿਹਾ ਸੀ ਉਹਨੂੰ, ਮੈਂ ਕਿਵੇਂ ਆ ਜੰਟਾ? ਕਹਿੰਦਾ ਉਹਦਾ ਨੜਾਲ ਹੋਇਆ ਪਿਆ ਯਾਰ, ਬਾ ਭੇਜੀ ਉਹਨੂੰ।
ਮੈਨੂੰ।
ਤੇ ਆਪਾਂ ਚੱਲੇ ਆ ਹੁਣ ਘਰ ਨੂੰ। ਘਰੇ ਜਾ ਕੇ ਰੋਟੀ ਪਾਣੀ ਖਾ ਕੇ ਅੱਜ ਫਿਰ ਕ੍ਰਿਕਟ ਦੇ ਮੈਦਾਨ 'ਚ ਵੀ ਜਾਣਾ ਗਾ ਕਰਮਨ ਨਾਲ, ਉੱਥੇ ਚੱਲਾਂਗੇ। ਤੇ ਠੰਡ ਜੀ ਠੀਕ ਆ, ਅੱਜ ਘਟ ਗਈ, ਵਧੀਆ ਰਹਿ ਗਈ। ਨਾਲ ਬੱਚਿਆਂ ਦੀ ਬਹੁਤ ਸਮੱਸਿਆ ਆ ਜਾਂਦੀ ਆ, ਵੱਡੇ ਤਾਂ ਚਲੋ ਬਾਹਰ ਬੂਰ ਵਗ ਜਾਂਦੇ ਆ ਅੰਦਰ, ਪਰ ਜਵਾਕ ਠੰਡ ਦੇ ਵਿੱਚ ਨਾ ਫਿਰ ਜ਼ਿਆਦਾ ਘਰੇ ਰੱਖਣੇ ਪੈਂਦੇ ਆ, ਨਾ ਕੋਈ ਗਰਾਊਂਡ ਲਿਜਾ ਸਕਦੇ ਆ। ਹੁਣ ਘਰੇ ਤੁਹਾਨੂੰ ਪਤਾ ਜਦੋਂ ਰੱਖਦੇ ਆ ਤੇ ਫਿਰ ਫੋਨ ਭਾਲਦੇ ਨੇਗੇ। ਤੇ ਸ਼ੁਕਰ ਆ ਦਾਤੇ ਦਾ ਵੀ ਧੁੱਪਾਂ ਜਿਹੀਆਂ ਲੱਗਣ ਲੱਗ ਗਈਆਂ, ਬਾਹਲੀ ਧੁੱਪ ਕਾਟੀ ਧੁੱਪ ਨਾ ਹੋਵੇ, ਬਸ ਐਂ ਜੀ ਚੱਲਦਾ ਰਹੇ ਕੰਮ, ਹੋਰ ਵੀ ਵਧੀਆ। ਲਓ ਜੀ ਦੋਸਤੋ, ਘਰੇ ਪਹੁੰਚ ਗਏ, ਚਾਹ ਚੂ ਪੀ ਲਈ ਆਪਾਂ ਤੇ ਰੋਟੀ ਵੀ ਖਾ ਲਈ। ਉਹ ਆ ਗਿਆ ਕਰਮਨ ਸਿੰਘ ਵੀ ਸਕੂਲੋਂ ਆਪਣਾ। ਮਾਮਣੀ ਮੈਚ ਕਿੰਨੇ ਵਜੇ ਸ਼ੁਰੂ ਹੋਊ?
ਛੇ ਵਜੇ।
ਹੈ ਛੇ ਵਜੇ?
ਛੇ।
ਕੌਣ ਕੌਣ ਨੇ ਸਕੁਆਡ ਚ?
ਮੈਂ ਮੈਨੂੰ ਕੀ ਪਤਾ।
ਕੌਣ ਕੌਣ ਖੇਡਦੇ ਸੀ ਸਕੂਲ ਚ?
ਕਿਸ ਤਰ੍ਹਾਂ ਬਰਥਡੇ।
ਕਿਹਦਾ ਬਰਥਡੇ ਸੀਗਾ?
ਹਰਜੀਤ ਦਾ।
ਫਿਰ ਕੀ ਮਿਲਿਆ ਤੈਨੂੰ?
ਅਹ ਦੋ ਟੌਫੀਆਂ, ਇੱਕ ਸਕੂਲ ਚ ਖਾ ਗਿਆ, ਇੱਕ ਮੰਮੀ ਨੂੰ ਦੇਤੀ ਤੇ ਤੇ ਕਲਚ ਪੈਨਸਲ।
ਉਹ ਕਿਹੜੀ ਹੁੰਦੀ ਹੈ ਪੈਨਸਲ?
ਉਹ ਜੀ ਤੇ ਸ਼ੌਕ ਕਰਨ ਦੀ ਲੋੜ ਨਹੀਂ ਪੈਂਦੀ ਉਹਨੂੰ, ਐਂ ਕਰਕੇ ਆਪੇ ਆ ਜਾਂਦਾ ਸਿੱਕਾ।
ਹਾਂ ਬਈ, ਆ ਕੀ ਕਹਿੰਦਾ ਹੈਗਾ? ਹੈਂ, ਉਹ ਆ ਕੀ ਚੱਲੀ ਜਾਂਦਾ ਓਏ? ਵਾਓ ਕਰਮਨ,
ਇੰਨੀ ਬਣਾਏ ਆ।
ਬੱਲੇ ਬੱਲੇ ਬੱਲੇ। ਲਓ ਜੀ ਫਿੰਗਰ, ਉਹ ਫਿੰਗਰ ਚੱਲੀ ਜਾਂਦੇ ਨੇ, ਫਿੰਗਰ ਫਿੰਗਰ। ਵੀਰੇ ਮਿੱਤਰੋ, ਅੱਜ ਫਿੰਗਰ ਖਾਣ ਨੂੰ ਮਿਲਣਗੇ ਓਏ, ਨਾਲ ਚਟਨੀ ਵੀ ਪਈ ਆ।
ਚਾਲਾ ਕਰਤਾ ਕੌਣ ਲੈ ਕੇ ਆਇਆ?
ਕਿਆ ਬਾਤ ਹੈ, ਇਹ ਤਾਂ ਸਰਪ੍ਰਾਈਜ਼ ਹੀ ਹੋ ਗਿਆ ਕਰਮਨ।
ਮਾੜਾ ਇੱਕ ਟੇਸਟ ਕਰਵਾਏ।
ਹੂੰ ਕਹਿੰਦਾ ਤੇਲ ਤੂਲ ਦੇਖੋ, ਹੁਣ ਤੁਹਾਨੂੰ ਪਤਾ ਸੁੱਖ ਨਾਲ ਮਹਿੰਗਾ ਬਾਹਲਾ ਤੇਲ। ਤੇ ਆਹ ਦੇਖ, ਤੇਲ ਤਾਂ ਆਪਾਂ ਦਿਖਾਉਣਾ ਹੀ ਆ ਇਕੱਲਾ ਇਹਨਾਂ ਨੂੰ ਫਿੰਗਰਾਂ ਨੂੰ।
ਨਹੀਂ, ਇਹ ਤਾਂ ਬਣ ਗਏ।
ਹਾਂ, ਬਣ ਗਏ ਇਹ, ਹੁਣ ਦਿਖਾਉਣਾ ਹੀ ਆ ਆਪਾਂ ਤੇਲ ਇਹਨਾਂ ਨੂੰ, ਪਾਉਣਾ ਥੋੜੀ ਆ ਇਹਨਾਂ 'ਚ ਤੇਲ। ਨਾਲ ਨਾਲੇ ਬੰਦਾ ਬਿਮਾਰ ਹੋ ਜਾਂਦਾ, ਬਾਹਲਾ ਤੇਲ ਨਹੀਂ ਖਾਈਦਾ ਹੁੰਦਾ, ਇਸ ਕਰਕੇ ਤੇਲ ਆਪਾਂ ਘੱਟ ਪਾਈਦਾ। ਇੱਕ ਅੱਜ ਹੋਰ ਵਧੀਆ ਖਬਰ ਇਹ ਆ ਵੀ ਅੱਜ ਮੈਚ ਆ ਰਿਹਾ ਕਰਮਨ ਦਾ ਫੇਵਰਟ।
ਸੱਤ ਵਜੇ ਆਉਣਗੇ ਗਰਾਊਂਡ ਤੇ, ਗਰਾਊਂਡ ਤੇ ਤਾਂ ਸੱਤ ਵਜੇ ਆਉਣਗੇ।
ਕਰਮਨ, ਕਿਹੜਾ ਕਿਹਦਾ ਕਿਹਦਾ ਮੈਚ ਆ? ਕਿਹਦਾ ਕਿਹਦਾ ਮੈਚ ਆ?
ਇੰਡੀਆ ਔਰ
ਸਾਊਥ ਅਫਰੀਕਾ ਤੇ ਸਾਊਥ ਅਫਰੀਕਾ ਨਾਲ
ਇੰਡੀਆ ਤੇ ਨਿਊਜ਼ੀਲੈਂਡ T twenty.
ਕਿਹੜਾ ਕਿਹੜਾ ਮੈਚ ਆ? T twenty match, wow, ਠੀਕ ਆ। ਕਿੰਨੇ ਵਜੇ ਸ਼ੁਰੂ ਹੋਊਗਾ ਫਿਰ?
ਈਸ਼ਾਨ ਕਿਸ਼ਨ ਵੀ ਖੇਡੂਗਾ।
ਆ ਬੱਲੇ, ਇਸ਼ਾਨ ਕਿਸ਼ਨ ਵੀ ਖੇਡ ਰਿਹਾ ਭਾਈ। ਤੁਸੀਂ ਵੀ ਸਾਰੇ ਦੇਖੋ, ਅਸੀਂ ਵੀ ਦੇਖਾਂਗੇ ਜਗ੍ਹਾ।
ਹੈਂ?
ਇੱਧਰ ਆ ਕੇ ਦੱਸ ਵੀ ਵਰਲਡ ਕੱਪ ਆ ਇਹ?
ਉਹ ਟੀ ਟਵੰਟੀ ਸੀਰੀਜ਼ ਆ ਵਰਲਡ ਕੱਪ ਦਾ ਇੰਡੀਆ ਦਾ ਪਹਿਲਾ ਮੈਚ ਸੱਤ ਫਰਵਰੀ ਨੂੰ।
ਅੱਛਾ, ਇਹ ਕਾਹਦਾ ਹੈਗਾ?
ਹਾਂ
ਇਹ ਟੀ ਟਵੰਟੀ ਸੀਰੀਜ਼। ਅੱਛਾ, ਕਿਹਦੇ ਨਾਲ ਆ ਗਈ?
ਹਾਂ ਨਿਊਜ਼ੀਲੈਂਡ।
ਨਿਊਜ਼ੀਲੈਂਡ ਨਾਲ ਆ। ਨਿਊਜ਼ੀਲੈਂਡ ਦੇ ਕਿਹੜੇ ਕਿਹੜੇ ਪਲੇਅਰ ਤੈਨੂੰ ਘੈਂਟ ਲੱਗਦੇ ਆ? ਹੂੰ
ਜੋਕਰ ਡਫੀ, ਜੋਕਰ ਡਫੀ।
ਜੋਕਰ ਡਫੀ ਤੇ ਉਹ ਬੋਲਰ
ਉਹੀ ਤਾਂ ਹੈਗਾ ਬੋਲਰ।
ਉਹੀ ਹੈ। ਤੇ ਕੋ ਲੰਮਾ ਜਿਹਾ ਕਿਹੜਾ?
ਹੈ, ਉਹ ਵੀ ਤਾਂ ਬੋਲਿਆ ਜੈਮੀਸਨ।
ਜੈਮੀਸਨ। ਜੈਮੀਸਨ ਵੀ ਘੈਂਟ ਆ।
ਹਾਂ,
ਇਹ ਬਈ ਕ੍ਰਿਕਟ ਦਾ ਬਹੁਤ ਵੱਡਾ ਫੈਨ ਹੈਗਾ, ਪਲੇਅਰਾਂ ਵਾਲੇ ਵੀ ਚੰਗੀ ਨੌਲੇਜ ਰੱਖਦਾ, ਇਹ ਆਪ ਵੀ ਕ੍ਰਿਕਟ ਖੇਡਦਾ ਹੈਗਾ। ਇਹ ਵੀ ਕਹਿੰਦਾ ਮੈਂ ਕ੍ਰਿਕਟਰ ਬਣੂੰਗਾ। ਕੀ ਬਣਨਾ ਹੈਗਾ?
ਕ੍ਰਿਕਟਰ।
ਹਾਂ, ਮੈਚ ਕਰਮਨ ਕਦੋਂ ਕਦੋਂ ਨੇਗੇ?
ਆ ਅੱਜ ਆ ਫਿਰ ਆ ਟਵੰਟੀ, ਅੱਜ ਆ ਇੱਕ ਤਾਂ, ਫਿਰ ਦੂਜਾ ਤੇਈ ਨੂੰ ਆ, ਫਿਰ ਅਹ, ਤੀਜਾ ਫਿਰ ਪੱਚੀ ਨੂੰ ਆ, ਫਿਰ ਆ ਗਿਆ ਅਠਾਈ ਨੂੰ, ਫਿਰ ਇਕੱਤੀ ਨੂੰ ਤੇ ਹਾਂ,
ਹਾਂ, ਪੰਜ ਨੇਗੇ। ਅੱਛਾ,
ਮਜ਼ਾ ਹੀ ਆ ਗਿਆ।
ਕਿਆ ਬਾਤ ਹੈ ਜੀ, ਪੰਜ ਮੈਚ ਨੇਗੇ, ਪੰਜ ਮੈਚਾਂ ਦੀ ਸੀਰੀਜ਼ ਆ। ਪਹਿਲਾਂ ਜਿਹੜੇ ਦੋ ਮੈਚ ਹੋਏ ਸੀਗੇ ਉਹ ਕਿਹੜੇ ਕਿੰਨਾ, ਉਹ ਜਿਹੜੇ ਓ ਡੀ ਆਈ ਸੀਗੇ ਉਹਦੇ ਵਿੱਚ ਨਿਊਜ਼ੀਲੈਂਡ ਜਿੱਤੀ ਸੀ, ਹੈ ਨਾ?
ਹਾਂ ਹਾਂ,
ਕਿਵੇਂ ਕਿੰਨੇ ਕਿੰਨੇ ਮੈਚ ਜਿੱਤੀ ਹੈ ਨਿਊਜ਼ੀਲੈਂਡ?
ਦੋ।
ਤੇ ਇੰਡੀਆ?
ਇੱਕ।
ਉਹ ਇੰਡੀਆ ਇੱਕ ਤੇ ਨਿਊਜ਼ੀਲੈਂਡ ਦੋ ਮੈਚ ਜਿੱਤ ਚੁੱਕੀ ਹੈ।
ਅੱਜ ਬਾਦਲ ਪਾਪਾ ਸਾਡੀ ਸਕੂਲ ਦੀ ਅਸੈਂਬਲੀ 'ਚ ਵੀ ਕਹਿੰਦੀ ਸੀ ਵੀ ਕਹਿੰਦੇ ਕੱਲ ਉਹ ਉਹਨਾਂ ਦਾ ਮੈਚ ਸੀ ਕੁੜੀਆਂ ਦਾ ਵੀ, ਐਂ ਦੱਸਿਆ ਸੀ ਵੀ ਮੁੰਬਈ ਇੰਡੀਅਨ ਸੱਤ ਵਿਕਟਾਂ ਤੋਂ ਹਾਰੀ, ਤੇ ਐਂ ਦੱਸਿਆ ਸੀ ਵੀ ਵਿਸ਼ਵ ਕੱਪ ਸਟਾਰਟ ਹੋ ਰਿਹਾ ਹੈ, ਤੇ ਐਂ ਕਹਿੰਦੇ ਸੀ ਵਨ ਡੇ ਸੀਰੀਜ਼ ਲਈ ਬਦਲ ਲੈਣ ਲਈ ਅੱਜ ਇੰਡੀਆ ਆ ਰਹੀ ਹੈ। ਹਾਂ।
ਅੱਛਾ, ਚਲੋ ਹੁਣ ਆਪਾਂ ਐਂ ਕਰਦੇ ਹਾਂ, ਪਹਿਲਾਂ ਸਾਰਿਆਂ ਤੋਂ ਪਹਿਲਾਂ ਡਰੈਸ ਚੇਂਜ ਕਰਦੇ ਹਾਂ, ਠੀਕ ਆ?
ਆਹ ਜਿਹੜੇ ਫਿੰਗਰ ਨੇ, ਇਹਦੇ ਵੱਡੇ ਵੱਡੇ ਫੈਨ ਦੂਰੋਂ ਦੂਰੋਂ ਚੱਲ ਕੇ ਆਉਣ ਲੱਗ ਗਏ। ਕੰਧਾਂ ਟੱਪ ਟੱਪ ਕੇ ਪਤਾ ਲੱਗ ਗਿਆ ਵੀ ਫਿੰਗਰ ਬਣਾ ਲਏ। ਤੇ ਨਾਲੇ ਲਿਆਂਦੀ ਸਬਜ਼ੀ, ਗਾਜਰਾਂ, ਮਟਰ। ਮਟਰ ਹੋ ਰਹੇ ਹੁਣ ਸਸਤੇ, ਦੇਸੀ ਗਾਜਰ ਮਿਲ ਗਈ ਆਪਾਂ ਨੂੰ ਤੇ ਮਟਰ ਲਿਆਂਦੇ ਆਪਾਂ। ਮਟਰ ਦਾ ਰੇਟ ਹੁਣ ਠੀਕ ਆ ਬਾਜ਼ਾਰ 'ਚ। ਬਣਾਉਣੇ ਆ, ਫਿਰ ਛਿੱਲਦੇ ਆ ਇਹਨਾਂ ਨੂੰ, ਫਿਰ ਬਣਾਵਾਂਗੇ ਅੱਜ ਆਲੂ, ਗਾਜਰਾਂ ਤੇ ਮਟਰ ਮਿਕਸ ਵੈਜੀਟੇਰੀਅਨ, ਤੇ ਉਹ ਵੀ ਆਪਾਂ ਸੁੱਕੀ ਸਬਜ਼ੀ ਮਤਲਬ। ਤੇ ਇਹ ਤੋਂ ਬਾਅਦ ਆਪਾਂ ਕੰਮ ਨਿਬੇੜ ਕੇ ਚੱਲਦੇ ਆਂਗੇ ਆਟਾ ਪਿਹਾਉਣ ਵਾਸਤੇ। ਲਓ ਜੀ, ਆਟੇ ਦਾ ਗੱਟਾ, ਆਪਾਂ ਪਹੁੰਚ ਗਏ ਮਸ਼ੀਨ ਦੇ ਉੱਤੇ। ਆਹ ਪਿਆ ਗਾ ਆਟੇ ਦਾ ਗੱਟਾ, ਧਰਦਾ ਆਪਾਂ ਜੋਖਣ ਵਾਸਤੇ। ਉਧਰ ਬਾਈ ਲੱਗਿਆ ਪਿਆ ਹੈਗਾ ਪਹਿਲਾਂ ਵਾਲੇ ਪੀਣਿਆਂ ਨੂੰ ਕੱਢਣ ਵਾਸਤੇ। ਇੱਧਰ ਮਸ਼ੀਨ ਹੈ ਜਿਹੜੀ ਆਟੇ ਵਾਲੀ, ਚੱਲੀ ਜਾਂਦੀ ਹੈ, ਦਾਣੇ ਨਿਕਲੀ ਜਾਂਦੇ ਨੇਗੇ ਤੇ ਆਟਾ ਬਣੀ ਜਾਂਦਾ। ਆਹ ਜਿਹੜਾ ਤੁਸੀਂ ਨੀਲਾ ਜਿਹਾ ਦੇਖਦੇ ਹੋ, ਇਹ ਹੈਗਾ ਗਾ ਤੇ ਜਿੱਥੇ ਆ ਕੇ ਆਟੇ ਨੇ ਠੰਡਾ ਹੋਣਾ, ਇਹਦੇ ਵਿੱਚ ਬਲੋਰ ਲੱਗਿਆ ਹੁੰਦਾ ਹੈਗਾ ਤੇ ਇੱਥੋਂ ਦੀ ਜਾ ਕੇ ਜਿਹੜੇ ਦਾਣੇ ਨੇ ਪਿਸ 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 ਕੇ ਮਿੱਤਰੋ ਉਹਨਾਂ ਦਾ ਬਣ ਜਾਂਦਾ ਆਟਾ। ਤੇ ਬਰੀਕ ਆਟਾ ਆਪਾਂ ਰੱਖਦੇ ਹੈਗੇ ਤੇ ਜਿਹੜੇ ਆ ਦਾਣੇ ਆ ਕੁੱਪੀ ਦੇ ਵਿੱਚ ਪਾ ਦਿੰਦਾ ਚੱਕ ਕੇ। ਇਹ ਜਿਹੜੀ ਬੋਰੀ ਜਿਹੀ ਹੁੰਦੀ ਆਪਣੇ ਵਾਲੀ, ਉਹ ਕੁੱਪੀ 'ਚ ਉਲਟਾਈ ਤੇ ਇਹਦੇ 'ਚ ਥੋੜ੍ਹੇ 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 ਦਾਣੇ ਨਿਕਲ ਕੇ ਅੱਗੇ ਜਿਹੜੇ ਚੱਕੀ ਦੇ ਪੜ ਹੁੰਦੇ ਨੇ ਨਾ, ਉਹਨਾਂ ਦੇ ਵਿੱਚ ਪਿਸਦਾ ਜਾ ਕੇ ਤੇ ਬਾਹਰ ਦੀ ਆਟਾ ਬਣ ਕੇ ਬਾਹਰ ਨਿਕਲ ਆਉਂਦਾ ਹੈਗਾ। ਤੇ ਇਹਨੂੰ ਸਿਸਟਮ ਨੂੰ ਚਲਾਉਣ ਦੇ ਵਾਸਤੇ ਥੱਲੇ ਮੋਟਰ ਲੱਗੀ ਹੁੰਦੀ ਆ, ਉਹ ਪੁਲੀ ਹੈਗੀ, ਉਹ ਘੁੰਮਦੀ ਆ ਪੁਲੀ ਜਦੋਂ ਤਾਹਾਂ ਵਾਲਾ ਜਿਹੜਾ ਫਿਰ ਚੱਕੀਆਂ ਘੁੰਮਦੀਆਂ ਨੇ ਤੇ ਚੱਕੀਆਂ ਜਦੋਂ ਘੁੰਮਦੀਆਂ, ਜਿਹੜੇ ਦਾਣੇ ਉਹਦੇ ਵਿੱਚ ਪਏ ਹੁੰਦੇ ਨੇ ਉਹ ਆਟਾ ਬਣ ਜਾਂਦੇ ਨੇ। ਇਹ ਬਾਈ ਤੋਂ ਪੁੱਛਿਆ, ਕਹਿੰਦਾ ਬਾਈ ਉਹ ਕੁੱਪੀ ਹੈਗੀ, ਇਹ 'ਚ ਆਪਾਂ ਪਾ ਦਿੰਦੇ ਹਾਂ ਦਾਣੇ ਆ, ਇਹਦੇ ਵਿੱਚ ਕਹਿੰਦਾ ਪਿੜਾ ਗਏ ਚੱਕੀ ਵਾਲੇ। ਤੇ ਉਹ ਥੱਲੇ ਪੁਲੀ ਆ ਜਿਹੜੀ ਘੁੰਮਦੀ ਆ, ਪਟਾ ਲੱਗਿਆ ਹੋਇਆ ਤੇ ਉਧਰ ਮੋਟਰ ਦੇ ਪਟਾ ਚੜ੍ਹਿਆ ਹੋਇਆ। ਇੱਧਰ ਪਿਸ ਕੇ ਜਿਹੜਾ ਬੱਲ ਇਹਦੇ ਵਿੱਚ ਆ ਜਾਂਦਾ ਜਿੱਥੇ ਠੰਡਾ ਹੋਣਾ ਹੋਣਾ ਹੁੰਦਾ ਆਟਾ। ਇੱਥੇ ਬਲੋਰ ਲੱਗਿਆ ਹੁੰਦਾ ਵਿੱਚ ਇਹਦੇ ਤੇ ਉਹ ਪਿਛਲੇ ਪਾਸੇ ਆ ਜਿਹੜਾ ਐਗਜ਼ਾਸਟ ਹੁੰਦਾ ਗਾ, ਜਿਹੜਾ ਬਾਹਰਲੇ ਪਾਸੇ ਨੂੰ ਚਲਾ ਜਾਂਦਾ, ਬੇਫਾਲਤੂ ਵਾਲਾ ਘੱਟਾ ਘੁੱਟਾ ਹੁੰਦਾ ਜਾਂ ਉਹ ਚੀਜ਼ ਨਿਕਲ ਜਾਂਦੀ ਹੈ।
ਲਓ ਜੀ, ਆਟਾ ਪਿਹਾ ਲੈਂਦਾ ਆਪਾਂ।
ਲਓ ਜੀ, ਆਟਾ ਪਿਆ ਕੇ ਆਪਾਂ ਪਹੁੰਚ ਗਏ ਹੁਣ ਘਰੇ ਤੇ ਇਹਨੂੰ ਪਾ ਦਾਂਗੇ ਹੁਣ ਢੋਲੀ 'ਚ।
ਲਓ ਜੀ, ਆਟਾ ਪਿਹਾ ਲੈਂਦਾ ਆਪਾਂ।
ਇੱਦੂ ਬਾਅਦ ਆਪਾਂ ਆਪਦੇ ਕੰਮ ਤੋਂ ਹੋ ਗਏ। ਮਟਰ ਕੱਢਾਂਗੇ ਆਪਾਂ ਹੁਣ ਬੈਠੇ ਬੈਠੇ, ਦਸ ਮਿੰਟਾਂ 'ਚ ਆਪਣੇ ਕੋਲ ਟਾਈਮ ਹੈਗਾ ਤੇ ਕੁਛ ਕੁ ਹੈਲਪ ਕਰ ਦਈਏ ਆਪਾਂ, ਠੀਕ ਆ।
ਲਓ ਜੀ, ਕਰਮਨ ਦੇ ਵੀ ਬਣ ਗਏ ਪਕੌੜੇ। ਕਰਮਨ, ਕਿੰਨੇ ਸਵਾਦ ਆ ਹਨਾ ਓਏ। ਗੱਲ ਬਣ ਗਈ ਗੱਲ।
ਫਿੰਗਰ ਖਾ ਲੈ।
ਪਕੌੜੇ ਵੀ ਮਿਲ ਗਏ, ਫਿੰਗਰ ਵੀ ਮਿਲ ਗਏ। ਹੂੰ, ਬਹੁਤ ਸਵਾਦ ਆ। ਚਲੋ ਵਧੀਆ ਕੀਤਾ, ਛੱਡੇ ਹੋਣਾ ਕੋਈ।
ਉਹ ਵਿੱਚ ਤੇ।
ਖਾ ਖੂ ਕੇ ਪਕੌੜੇ ਹੁਣ ਵੀ ਆ ਤੁਸੀਂ ਖਾ ਲਓ।
ਕਰਮਨ ਤਾਂ ਇਹੋ ਜਿਹਾ ਪੱਤ ਗੋਭੀ ਦਾ ਫੈਨ ਹੋਇਆ ਉਦੋਂ ਦਾ।
ਗਾਜਰਾਂ ਕੱਟ ਲਈਆਂ, ਮਟਰਾਂ ਦੀ ਖਲ ਲਾਤੀ ਤੇ ਮਟਰ ਪਾ ਲਿਆ ਆਪਾਂ ਡੋਂਗੇ 'ਚ। ਇਦੋਂ ਬਾਅਦ ਬਣੂਗੀ ਸਬਜ਼ੀ। ਠੀਕ ਆ ਦੋਸਤੋ, ਹੁਣ ਆਪਾਂ ਕੱਪੜੇ ਕੁਪੜੇ ਚੇਂਜ ਕਰਦੇ ਹਾਂ, ਉਦੋਂ ਤੱਕ ਸਬਜ਼ੀ ਬਣਦੀ ਆ। ਤੇ ਕੱਪੜੇ ਕੁਪੜੇ ਚੇਂਜ ਕਰਕੇ ਇੱਕ ਵਾਰ ਬਾਥ ਲੈਂਦੇ ਆ, ਗਰਮ ਗਰਮ ਪਾਣੀ ਨਾਲ ਨਹਾਉਣੇ ਹੈਗੇ, ਫਿਰ ਮਿਲਦੇ ਆ ਆਪਾਂ। ਕਿਆ ਕਰਮਨ, ਨਹਾਉਣਾ ਓਏ? ਚੰਗਾ ਜੀ, ਫਿਰ ਦਿਓ ਅਲਵਿਦਾ, ਮਿਲਦੇ ਆ ਫਿਰ। ਹੁਣ ਰੋਟੀ ਪਾਣੀ ਛਕਦੇ ਆ, ਇਹ ਤੋਂ ਬਾਅਦ ਫਿਰ ਕਰਦੇ ਆ ਗੱਲਾਂ ਬਾਤਾਂ, ਨਾਲੇ ਦੇਖਦੇ ਆ ਮੈਚ। ਚੰਗਾ ਜੀ, ਸਤਿ ਸ੍ਰੀ ਅਕਾਲ।